ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਕੰਗ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ ਬਲਰਾਜ ਸਿੰਘ ਹੁਣਾਂ ਦੇ ਕੋਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ ਹੀ ਤੁਹਾਨੂੰ ਦਿਖਾਉਣੀਆਂ ਵਾ, ਚਾਰੇ ਦੀਆਂ ਚਾਰੇ ਸੂਈਆਂ ਵਾ ਤੇ ਚੰਗਾ ਦੁੱਧ ਤਿਆਰ ਆ ਮੌਕੇ ਤੇ, ਦੁੱਧ ਤੇ ਦੁੱਧ ਤੇ ਆ ਗਈਆਂ ਵਾ ਝੋਟੀਆਂ ਜਿਹੜੀਆਂ। ਤੇ ਇੱਕ ਬੂਰੀ ਝੋਟੀ ਤੁਹਾਨੂੰ ਬੜੇ ਕਮਾਲ ਦੀ ਤੁਹਾਨੂੰ ਦਿਖਾਵਾਂਗੇ। ਬਾਕੀ ਸਾਰੀਆਂ ਸੂਈਆਂ ਸੂਈਆਂ ਦੀਆਂ ਆਪਣੀ ਇੱਥੇ ਆਓ, ਦੋ ਦੋ ਟਾਈਮ ਚਵਾਈ ਕਰੋ, ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ। ਭਾਵੇਂ ਕੋਈ ਵੀਰ ਆਪਣਾ ਲੀਟਰ ਲਿਆਵੇ, ਕੰਡਾ ਲਿਆਵੇ, ਜਿਸ ਤਰ੍ਹਾਂ ਵੀ ਕਿਸੇ ਦੀ ਤਸੱਲੀ ਹੁੰਦੀ ਆ, ਇੱਥੋਂ ਹੀ ਆਪਣਾ ਵੇਚ ਚਾਖ ਕੇ ਪਸ਼ੂ ਖੜਿਆ ਕਰੋ ਜੀ। ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਕਰਾ ਲਓ।
ਬਲਵਿੰਦਰ ਫੋਨ ਨਹੀਂ ਕਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਬਲਰਾਜ ਸਿੰਘ ਹੈ ਜੀ ਤੇ ਸ਼ਹਿਰ 'ਚ ਹੀ ਹੈ, ਕਾਜੀਕੋਟ ਦੇ ਬਾਹਰ ਬਾਹਰ ਜੀ।
ਠੀਕ ਹੈ ਜੀ, ਸ਼ਹਿਰ ਦੇ ਬਿਲਕੁਲ ਨਾਲ ਹੀ ਆ ਹਨਾ ਆਪਣਾ, ਪੁਲਿਸ ਲਾਈਨ ਦੇ ਨਾਲ ਹੀ।
ਹਾਂਜੀ, ਨਾਲ ਹੀ ਆ ਪੁਲਿਸ ਲਾਈਨ ਦੇ ਨਾਲ। ਹਾਂਜੀ, ਨਾਲ ਹੀ ਮਮਤਾ ਨਿਕੇਤਨ ਸਕੂਲ ਆ ਤੇ ਉਹਦੇ ਲਾਗੇ ਆ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਤਿਰਾਸੀ ਸੱਠ ਬੱਤੀ ਸੱਠ ਤੇਤੀ।
ਠੀਕ ਹੈ ਜੀ।
ਹਾਂਜੀ, ਚਾਰ ਆ, ਦੋ ਹੁਣ ਤੇਰੇ ਸਾਹਮਣੇ ਵੱਡੀਆਂ ਵੀਹ ਵੀਹ ਕਿਲੋ ਵਾਲੀਆਂ ਗਈਆਂ ਆ।
ਤੇ ਅੱਜ ਚਾਰ ਝੋਟੀਆਂ ਹੀ ਆ, ਉਹ ਚਲ ਗਈਆਂ ਨਾ?
ਤੂੰ ਪਤਾ ਨਹੀਂ ਸ਼ਾਰਟ ਬਣਾਇਆ ਕਿ ਨਹੀਂ।
ਨਹੀਂ, ਉਹ ਤੇ ਫਿਰ ਵੇਖ ਹੀ ਗਈਆਂ ਸੀ ਤੇ ਉਹਨਾਂ ਨੇ ਉਹ ਚਲ ਗਈਆਂ।
ਆ ਉਹ ਹੁਣੇ ਚੜ ਕੇ ਚਲ ਗਈਆਂ। ਹਾਂਜੀ,
ਤੇ ਹੁਣ ਆ ਜਿਹੜੀਆਂ ਚਾਰ, ਅੱਜ ਰੇਟ ਰੱਖਣੇ ਨੋਰਮਲ।
ਨੋਰਮਲ ਹੀ ਰੱਖਣੇ ਜੀ, ਬਿਲਕੁਲ ਹੀ।
ਅੱਛਾ ਠੀਕ ਆ।
ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ।
ਸੂਆ ਇਹਦਾ
ਸੂਆ ਪਹਿਲਾ ਦੰਦ, ਮੂੰਹੋਂ ਦੋ ਦੰਦ।
ਅੱਜ ਜ਼ਿਆਦਾਤਰ ਸਾਰੀਆਂ ਪਹਿਲਣਾਂ ਹੀ ਆ ਹਨਾ?
ਹਾਂਜੀ, ਪਹਿਲਾਂ ਦੋ ਦੰਦ ਆ।
ਅੱਜ ਚਾਰ ਝੋਟੀਆਂ ਚਾਰੇ ਹੀ ਪਹਿਲਣਾਂ ਆ।
ਹਾਂਜੀ,
ਤੇ ਕਿੰਨ ਉਹ ਬੱਚਾ ਜਿਹੜਾ ਮਗਰ ਕੱਟੀ ਜੇ, ਮਗਰ ਇਹਦੇ ਕੱਟੀ ਆ।
ਮਗਰ ਕੱਟੀ ਹੈ ਜੀ। ਜੀ ਜੀ।
ਤੇ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਹੁਣ ਇਸ ਟਾਈਮ ਕੰਡੇ ਵਾਲਾ ਬਾਰਾਂ ਕਿਲੋ ਆ ਜੀ, ਬਿਲਕੁਲ ਤਿਆਰ ਹੈ ਜੀ, ਤੇ ਮੂੰਹੋਂ ਦੋ ਦੰਦ।
ਤਿਆਰ ਮੌਕੇ ਤੇ। ਠੀਕ ਆ। ਮੂੰਹੋਂ ਦੋਂਦੀ ਆ।
ਅਮਰਤ।
ਖੋਲੋ ਫਿਰ ਤੋਰੀਏ ਆ। ਬਾਕੀ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦੇ ਆ। ਪਹਿਲਾ ਸੂਆ ਤੇ ਮੂੰਹੋਂ ਦੋ ਦੰਦ ਆ ਜਿਹੜੇ। ਹਾਂ ਦੇਖ ਸਕਦੇ, ਪਹਿਲਾ ਸੂਆ ਤੇ ਮੂੰਹੋਂ ਦੋ ਦੰਦ ਝੋਟੀ ਆ ਤੇ ਚੰਗੀ ਜੰਮੀ ਪਲੀ ਆ। ਦੁੱਧ ਮੌਕੇ ਤੇ ਇਹਦੇ ਕੋਲ ਜਿਹੜਾ ਕਹਿੰਦੇ ਵੀ ਬਾਰਾਂ ਲੀਟਰ ਤਿਆਰ ਆ। ਬਾਕੀ ਫੱਬਦੀ ਆ ਝੋਟੀ। ਇਹ ਆ ਵੀ ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਘਰੇ ਰੱਖਣ ਦੇ, ਨਵੀਆਂ ਝੋਟੀਆਂ ਅੱਜ ਸਾਰੀਆਂ ਗਾਂ ਵੀ ਚਾਰ ਚਾਰ ਸੂਵੇ ਚੋਣ ਵਾਲੀਆਂ ਵਾ ਤੇ ਅਗਲੇ ਸੂਵੇ ਨੂੰ ਵਧਣ ਵਾਲੀਆਂ ਵਾ ਹੋਰ।
ਹਾਂਜੀ,
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਜਾਇਜ਼ ਹੀ ਹੈ ਹਰਪ੍ਰੀਤ ਜੀ
ਕਿੰਨਾ?
ਇਹਦਾ, ਇੱਕ ਲੱਖ ਪੰਜ ਹਜ਼ਾਰ ਰੁਪਈਆ।
ਇੱਕ ਲੱਖ ਪੰਜ ਹਜ਼ਾਰ।
ਪੰਜ ਇੱਕ ਹਜ਼ਾਰ ਪੰਜ
ਥੋੜਾ ਕਰ ਦਈਏ ਮਾਨਤਾਨ
ਕਰ ਦੋ।
ਜਾਇਜ਼ ਹੀ ਗੱਲ ਕਰੀਏ ਕਿ ਆਪ ਹੀ ਕਰ ਦੋ।
ਕਰ ਦੋ। ਚਲੋ ਲੱਖ ਇੱਕ ਪੂਰਾ ਲੱਖ ਹੈ ਜੀ।
ਪੂਰੇ ਦੀ ਪੰਜ ਹਜ਼ਾਰ ਹੀ ਹੋਰ ਜਾਂਦੀ ਹੈ ਫਿਰ, ਪਚਾਨਵੇਂ ਹਜ਼ਾਰ ਦੀ ਜਾਣੀ।
ਹਾਂਜੀ, ਪਚਾਨਵੇਂ ਦੀ। ਚਲੋ ਹਰਪ੍ਰੀਤ ਜੀ, ਪਚਾਨਵੇਂ ਹਜ਼ਾਰ ਦੀ, ਬਾਰਾਂ ਕਿਲੋ ਦੁੱਧ ਤਿਆਰ ਆ, ਪੱਕਾ ਦੁੱਧ ਬਾਰਾਂ ਕਿਲੋ ਤਿਆਰ ਆ।
ਅੱਛਾ ਠੀਕ ਹੈ ਜੀ, ਬਾਰਾਂ ਲੀਟਰ ਕੋਈ ਚੋ ਕੇ ਲੈ ਜੇ।
ਹਾਂਜੀ, ਚੋ ਕੇ ਲੈ ਜੇ, ਦੋ ਦੰਦ ਆ, ਮੂੰਹ ਮੂੰਹ ਫੜ ਕੇ ਵੇਖ ਕੇ ਲੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੁਣ ਆਹ ਝੋਟੀ ਕੋਲ ਕਿੰਨਾ ਹੈ ਤਿਆਰ?
ਇਹਦੇ ਕੋਲ ਤੇਰਾਂ ਕਿਲੋ ਆ ਜੀ।
ਤਿਆਰ ਤੇਰਾਂ ਲੀਟਰ।
ਹਾਂ, ਤੇਰਾਂ ਲੀਟਰ ਤਿਆਰ ਹੈ, ਇਹ ਵੀ ਦੋ ਦੰਦ ਝੋਟੀ ਆ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਇਹ ਵੀ ਗੋਲ ਸਿੰਗ ਦੀ ਆ, ਇਹਦੇ ਮਗਰ ਵੀ ਕੱਟੀ ਆ।
ਹਾਂ, ਇਹਦੇ ਮਗਰ ਵੀ ਕੱਟੀ ਆ। ਹਾਂਜੀ,
ਅੱਜ ਇਹ ਆ ਵੀ ਜਿਹੜੇ ਵੀਰ ਸ਼ੌਂਕ ਰੱਖਦੇ ਆ ਚੰਗੀਆਂ ਸੋਹਣੀਆਂ ਸ਼ੌਕੀਨ ਝੋਟੀਆਂ ਘਰੇ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਝੋਟੀਆਂ ਵਾ ਜਿਹੜੀਆਂ ਅੱਜ। ਬਿਲਕੁਲ ਗੋਲ ਝੋਟੀ ਆ ਜਿਹੜੀ ਇਹ ਵੀ, ਤੇ ਥਣ ਬੜਾ ਪਿਆਰਾ ਇਹਦੇ ਕੋਲ ਵੀ। ਥਣ ਤੁਹਾਨੂੰ ਹੁਣੇ ਦਿਖਾ ਦਿੰਦੇ ਇਹਦੇ। ਹਾਂ ਦੇ, ਇੱਕ ਮਿੰਟ ਚਿਹਰਾ ਦਿਖਾਈਏ ਇਹਦਾ ਪਹਿਲਾਂ।
ਸਿੰਗ ਵੀ ਬਹੁਤ ਨਿੱਕਾ ਜੀ,
ਬਿਲਕੁਲ ਗੋਲ ਸਿੰਗ ਦੀ ਆ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ। ਐਨੂੰ ਤੋਰ ਦੋ ਇੱਕ ਵਾਰੀ ਸਿੱਧੀ, ਉਹ ਅੱਜ ਲੈ ਆ। ਥੋੜਾ ਡਰਦੀ ਡਰਦੀ ਜੀ ਆ,
ਬੱਚੇ ਦਾ ਕਰਦੀ।
ਬੱਚਾ ਲੱਭਦੀ ਆ ਥੋੜਾ।
ਹਾਂ, ਬੱਚੇ ਦਾ ਕਰਦੇ ਆ ਬਈ।
ਠੀਕ ਹੈ ਜੀ।
ਹਾਂ
ਉਸ ਤਰ੍ਹਾਂ ਸ਼ਾਂਤ ਸੁਭਾਅ ਦੀ ਆ, ਉਸ ਤਰ੍ਹਾਂ ਠੰਡੀਆਂ ਧੀਰੀਆਂ ਵਾ ਸਾਰੀਆਂ ਹੀ।
ਹਾਂ, ਸ਼ਾਂਤ ਸੁਭਾਅ ਦੀ ਆ। ਹਾਂ,
ਤੇ ਥਣ ਇਹਦੇ ਤੁਹਾਨੂੰ ਇੱਧਰੋਂ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਚੰਗੇ ਗੈਪ ਤੇ ਥਣ ਆ, ਤੇ ਦੂਰ ਦੂਰ ਜਿਹੜਾ ਥਣ ਆ। ਤੇ ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ ਆਪਾਂ?
ਇਹ ਵੀ ਫਿਰ ਉਹਦੀ ਜਨਾ ਜਾਣਦੇ ਆ ਜੀ, ਲੱਖ ਦੀ ਜਾਣ ਦੀਏ।
ਅੱਛਾ, ਫਿਰ ਪਚਾਨਵੇਂ ਪਚਾਨਵੇਂ ਕਰੀਏ ਕਿ
ਚਲੋ ਪਚਾਨਵੇਂ ਇਹਦਾ ਝੋਟੀ ਦਾ ਜੀ,
ਪਚਾਨਵੇਂ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਤੇ ਭਾਵੇਂ ਉਹ ਲੈ ਜੇ, ਉਧਰੋਂ ਕਿਲੋ ਵੱਧ ਹੈ ਜੀ ਇਧਰ ਦੁੱਧ, ਇਧਰ ਤੇਰਾਂ ਕਿਲੋ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆਹ ਜਿਹੜੀ ਝੋਟੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂ, ਤੀਸਰੇ ਨੰਬਰ ਤੇ ਆ ਗਈ ਜੀ।
ਠੀਕ ਹੈ ਜੀ।
ਇਹ ਮੂੰਹ ਛੇ ਦੰਦ ਆ ਜੀ।
ਅੱਛਾ, ਇਹ ਛੇ ਦੰਦ ਆ।
ਹਾਂ
ਇਹਦਾ ਵੀ ਸੂਆ ਪਹਿਲਾਂ ਹੀ ਆ ਕਿ ਇਹਦਾ?
ਹਾਂਜੀ, ਪਹਿਲਾਂ ਹੀ ਇਹਦਾ ਸੂਆ, ਇਹ ਛੇ ਦੰਦ ਆ ਤੇ ਇਹਦੇ ਦੁੱਧ ਚੌਦਾਂ ਕਿਲੋ ਆ।
ਅੱਛਾ, ਤਿਆਰ ਜਿਹੜਾ।
ਹਾਂ, ਤਿਆਰ ਦੁੱਧ ਚੌਦਾਂ ਕਿਲੋ ਆ।
ਤੋਰੋ ਤੋਰੋ ਫਿਰ ਇੱਕ ਵਾਰੀ ਇਹਨੂੰ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਆ।
ਹਾਂਜੀ,
ਇਹਦੇ ਕੱਲੀ ਮਗਰ ਕੱਟਾ, ਬਾਕੀ ਸਾਰੀਆਂ ਮਗਰ ਹੀ?
ਨਹੀਂ, ਬੂਰੀ ਮਗਰ ਵੀ ਕੱਟਾ, ਇਹਦੇ ਮਗਰ ਵੀ ਕੱਟਾ, ਦੋ ਕੱਟੀਆਂ, ਦੋ ਕੱਟੇ ਆ।
ਅੱਛਾ, ਬੂਰੀ ਮਗਰ ਵੀ ਕੱਟਾ। ਦੋ ਕੱਟੇ ਤੇ ਦੋ ਹੀ ਕੱਟੀਆਂ, ਬੂਰੀ ਮਗਰ ਵੀ ਕੱਟਾ ਹੀ ਆ।
ਹਾਂਜੀ ਹਾਂਜੀ,
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਆਹ ਦੇਖ ਸਕਦੇ ਚੰਗੀ ਤਰ੍ਹਾਂ ਥਣ ਇਹਦੇ। ਤੇ ਆਹ ਹਵਾਨਾ ਵੀ ਇਹਦਾ ਆਪਾਂ ਦੇਖ ਸਕਦੇ ਹਾਂ। ਲੈ ਆ ਵੀਰ ਜੀ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀਆਂ ਵਾ,
ਛੋਟੀ ਆ ਜੀ, ਬੱਚੇ ਦਾ ਵੱਧ ਕਰਦੀ ਆ।
ਬੱਚੇ ਤੋਂ ਥੋੜਾ ਆਉਂਦੀ ਨੇ।
ਖੋਲਾ ਬੱਚਾ ਨਾਲ ਹੀ।
ਆਹ ਦੇਖ ਸਕਦੇ। ਬਾਕੀ ਇਹ ਆ ਵੀ ਕਈ ਵਾਰੀ ਬੱਚੇ ਥੋੜਾ ਬਹੁਤਾ ਟੱਕ ਟੁੱਕ ਲਾ ਦਿੰਦੇ ਆ ਥਣਾ ਥੁਣਾ ਦੇ ਉਨੀ ਇੱਕੀ। ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਮੌਕੇ ਤੇ। ਬਾਕੀ ਚੰਗੀ ਭਾਰੀ ਝੋਟੀ ਆ ਉਸ ਤਰ੍ਹਾਂ।
ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਜੀ, ਇਹਦਾ ਜੀ ਕਰਦਾ ਇੱਕ ਪੰਦਰਾਂ ਕਰ ਲਈਏ ਜੀ।
ਕਰਨ ਨੂੰ ਭਾਵੇਂ ਡੇਢ ਕਰੀ ਜਾਓ, ਉਹ 'ਚ ਕਿਹੜੀ ਗੱਲ ਆ।
ਝੋਟੀ ਚੰਗੀ ਹੈ, ਦੁੱਧ ਵੀ ਚੰਗਾ, ਚੌਦਾਂ ਕਿਲੋ ਦੁੱਧ ਆ।
ਹਾਂਜੀ ਹਾਂਜੀ, ਆਪਾਂ ਤੇ ਗੱਲ ਕਰੀਏ ਵੀ ਦੇਣੀ ਕਿੰਨੇ ਦੀ ਆ।
ਹਾਂਜੀ। ਇੱਕ ਪੰਜ ਦੀ।
ਪੂਰੇ ਲੱਖ ਦੀ ਜਾਣ ਦੋ, ਜਾਣ ਦੋ ਪੂਰੇ ਲੱਖ।
ਪੂਰੇ ਲੱਖ ਦੀ, ਇਹ ਪੂਰੇ ਇੱਕ ਲੱਖ ਦੀ ਹੋ ਗਈ ਜੀ।
ਠੀਕ ਹੈ ਜੀ।
ਚੌਦਾਂ ਕਿਲੋ ਦੁੱਧ ਆ, ਛੇ ਮੂੰਹਾਂ ਦੰਦ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਬੂਰੀ ਝੋਟੀ, ਬੜੀ ਖੂਬਸੂਰਤ ਝੋਟੀ ਆ ਤੇ ਸਾਰਿਆਂ ਨਾਲੋਂ ਕੱਦ ਵਜਨ ਇਹਦਾ ਜ਼ਿਆਦਾ ਵਾ, ਸਾਰੀਆਂ ਨਾਲੋਂ ਉੱਚੀ ਆ।
ਆਹ ਵੇਖੋ ਜੀ ਕਿੱਡੀ ਵਧੀਆ ਖੋਲੀ, ਬਹੁਤ ਜ਼ਿਆਦਾ ਜੀ। ਹਰਪ੍ਰੀਤ ਜੀ, ਮੂੰਹੋਂ ਦੋ ਦੰਦ ਏ।
ਅੱਛਾ, ਇਹ ਵੀ ਦੋਂਦੀ ਆ।
ਹਾਂ, ਦੋਂਦੀ ਆ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋ ਦੰਦ ਚਾਰ ਦੰਦ ਝੋਟੀਆਂ ਹੀ ਆ ਸਾਰੀਆਂ ਹੀ।
ਸਿੰਘ ਦੀ ਕੁਆਲਿਟੀ ਵਿਖਾਓ, ਥਣ ਦੀ।
ਤੇ ਬਾਕੀ ਇਹ ਆ ਵੀ ਗਾਂਹ ਬਰੀਡ ਤਿਆਰ ਕਰਨ ਵਾਲੀ ਆ, ਜੇ ਕਿਸੇ ਨੇ ਬੱਚੇ ਚੰਗੇ ਲੈਣੇ ਆ
ਹਾਂ, ਬਹੁਤ ਜ਼ਿਆਦਾ ਵਧੀਆ, ਇਹਦੇ ਢਾਈ ਲੱਖ ਦੀ ਅਗਲੇ ਸੂਏ ਜੀ।
ਤੇ ਅਗਲੇ ਸੂਏ ਨੂੰ ਕੱਦ ਵੀ ਨੇ ਹੋਰ ਕਰ ਜਾਣਾ ਵਾ।
ਹਾਂ, ਸਿੰਘ ਵਿਖਾਓ ਇਹਦੀ ਜੀ,
ਖੂਬਸੂਰਤੀ ਚ ਆ ਜਿਹੜੀ ਝੋਟੀ ਪੂਰੀ, ਜੇ ਕਿਸੇ ਨੇ ਸ਼ੌਂਕ ਨਾਲ ਘਰੇ ਰੱਖਣੀ ਆ ਵੀ ਘਰੇ ਬੱਝੀ ਸੋਹਣੀ ਲੱਗੇ।
ਬਹੁਤ ਜ਼ਿਆਦਾ ਥਣ ਚਵਾ।
ਘੁਮਾ ਦੇਵੇ ਇੱਕ ਵਾਰੀ ਫੇਰ ਘੁਮਾ ਦੇਵੇ ਇਹਨੂੰ। ਇਹ ਆ ਵੀ ਝੋਟੀਆਂ ਜਾਨ ਚ ਆ, ਸੰਭਾਲਣੀਆਂ ਮੁਸ਼ਕਲ ਆ। ਲੈ ਜਾਓ। ਥਾਣੇ ਤੇ ਆਪਾਂ ਦੇਖ ਸਕਦੇ ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ ਤੇ ਥਣ ਵੀ ਚਾਰੇ ਗੁਲਾਬੀ ਰੰਗ ਦੇ, ਸੁਨਹਿਰੀ ਰੰਗ ਦੇ ਥਣ ਆ ਇਹਦੇ ਵੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ ਹੈ ਰੁਪਏ ਸਾਢੇ ਕੁ ਬਾਰਾਂ ਕਿਲੋ ਜੋ।
ਅੱਛਾ, ਬਾਰਾਂ ਸਾਢੇ ਬਾਰਾਂ ਲੀਟਰ ਹੈਗਾ।
ਹਾਂਜੀ, ਬਾਰਾਂ ਸਾਢੇ ਬਾਰਾਂ, ਦੋ ਦੰਦ ਆ ਮੂੰਹ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਇੱਕ ਵੀਹ ਰੁਪਏ ਜੀ।
ਅੱਛਾ, ਇੱਕ ਵੀ।
ਹਾਂ, ਇੱਕ ਵੀਹ।
ਚਲੋ ਬਾਕੀ ਮੌਕੇ ਤੇ ਕਰਦੇ ਮਾਨਤਾਨ ਕੇ ਕਰ ਹੀ ਦਈਏ ਪੰਜ ਹਜ਼ਾਰ ਇਹਦਾ ਵੀ ਕਰ ਦੋ, ਪੰਜ ਹਜ਼ਾਰ ਇੱਕ ਪੰਦਰਾਂ ਹੀ ਦੇ ਦਈਏ ਹਨਾ।
ਹਾਂ, ਮੌਕੇ ਤੇ ਕਰ ਦਿਆਂਗੇ। ਚਲੋ ਕਰ ਦਿਓ ਜੀ, ਇੱਕ ਪੰਦਰਾਂ ਦੀ ਹੋ ਜਾਏਗੀ ਰੁਪਏ ਜੀ। ਹਾਂ, ਇੱਕ ਪੰਦਰਾਂ ਦੀ ਝੋਟੀ ਮਿਲ ਜੇਗੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਜੇ,
ਹਾਂਜੀ ਹਾਂਜੀ, ਆਪਣੀ ਤਸੱਲੀ ਕਰਨ, ਕੰਡਾ ਲਿਆਉਣਾ, ਕੰਡਾ ਲੀਟਰ ਨਾ ਮਿਲਣਾ, ਲੀਟਰ ਦੋ ਟਾਈਮ ਤਸੱਲੀ ਕਰਨ, ਤਿੰਨ ਟਾਈਮ ਕਰਨ।
ਜੋ ਵੀ ਆ ਇੱਥੇ ਇੱਥੇ ਵੇਖ ਲੈਣਾ, ਬਾਅਦ ਚੋਂ ਬਾਅਦ ਸਾਰੇ ਕੋਈ ਵੀ ਰਾਜੀ ਖੁਸ਼ੀ ਦਾ ਫੋਨ ਕਰੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।